ਓਏ ਆ ਚੱਪਲਾਂ ਪਰੇ ਕਰ। ਭੈਣ ਦਾ ਵੀਰ ਦੇਖ ਲੈ ਕਿਵੇਂ ਫੋਨ ਦੇਖੀ ਜਾਂਦਾ, ਸਾਲੇ ਨੇ ਸੀਰੀ ਬਣਾ ਰੱਖਿਆ ਮੈਨੂੰ। ਮੇਰੇ ਸਾਲੇ ਦੇ ਆਹੀ ਸੱਟੂ ਮੈਂ। ਮੈਂ ਕੂੜਾ ਪਾਸੇ ਕਰਦਾ ਵਾਂ ਬਈ ਕਿਉਂ ਗੰਦ ਚ ਪੈਣਾ ਤੂੰ। ਭੈਣ ਦਾ ਵੀਰਾ ਫੋਨ ਚੋਂ ਵੀ ਨਿਕਲ ਜਾ ਕਿ ਵਿਆਹ ਕਰਾਉਣਾ ਇਹਦੇ ਨਾਲ। ਉਹ ਦੇਖ ਕਿਵੇਂ ਮੈਨੂੰ ਬੈਠੇ ਨੂੰ ਨਹੀਂ ਇਹ ਆਰਾਮ ਨਾਲ ਜਰਦਾ। ਸਹੀ ਕਿਹਾ ਸੀਗਾ ਬਾਦਲ ਸਾਹਿਬ ਨੇ, ਦੁਨੀਆ ਬੈਠੇ ਨੂੰ ਦੇਖ ਕੇ ਜਰਦੀ ਨਹੀਂ। ਬੈਣ ਦਿਆ ਵੀਰਾ, ਤੂੰ ਆਪਦਾ ਸਾਈਡ ਦੀ ਹੋ ਕੇ ਕੂੜਾ ਕਾੜਾ ਚੁੱਕ ਲਾ, ਮੈਂ ਤਾਂ ਇੱਥੇ ਹੀ ਬੈਠੂੰਗਾ। ਫੋਨ ਦੀ ਗੱਲ ਆ, ਫੋਨ ਬਾਰੇ ਨਾ ਬੋਲ। ਲੈ ਕੇ ਨਹੀਂ ਦਿੱਤਾ ਕਿਸੇ ਨੇ ਮੈਨੂੰ ਇਹ, ਆਪਦੀ ਕਮਾਈ ਲਾ ਕੇ ਲਿਆ ਵਾ। ਬਕਵਾਸ ਕਰਦਾ ਚ ਨਹੀਂ। ਓਏ ਤੂੰ ਵੱਧ ਨਾ ਬੋਲ, ਜੇ ਮੈਨੂੰ ਖਿੱਚ ਚੜ ਗਈ, ਮੈਂ ਤਪ ਗਿਆ, ਫਿਰ ਮੇਰਾ ਗੁੰਡਾ ਟੱਚ ਮਾਹੌਲ ਵੀ ਮਿੰਟ 'ਚ ਹੀ ਬਣ ਜਾਂਦਾ। ਹਾਂ, ਚੰਗਿਆਂ ਨਾਲ ਚੰਗਿਆਂ, ਮੈਂ ਮਾੜਿਆਂ ਦੀ ਫਿਰ ਤਸੱਲੀ ਕਰਾ ਦਿੰਨਾ। ਉਹਨਾਂ ਤੋਂ ਪੁੱਛ ਜਿਨ੍ਹਾਂ ਨੇ ਮੱਥੇ ਲਾਏ ਸੀ, ਅੱਜ ਮੱਥੇ ਟੇਕਦੇ ਨੇ ਆਪਾਂ ਨੂੰ। ਹਾਂ, ਐਡਾ ਨਹੀਂ ਕੋਈ ਚੱਕਰ। ਉਹ ਤੇਤੋਂ ਹੋਣਾ ਜਾਣਾ ਕਸ ਨਹੀਂ ਚੰਨੀ, ਤੁਸੀਂ ਆਪ ਦੇ ਜ਼ਮਾਨੇ 'ਚ ਸੀ, ਅੱਜ ਦੇ ਜ਼ਮਾਨੇ 'ਚ ਸਾਡੇ ਇੱਕ ਫੋਨ ਤੇ ਸੌ ਬੰਦਾ ਇਕੱਠਾ ਹੋ ਜਾਂਦਾ। ਕਹਿ ਦਈਏ ਤਾਂ ਤਬਾਹੀ ਗਰਦ ਠਾਲੀ ਰੱਖੀ ਦੀ ਆ ਪੂਰੀ ਗਰਦ। ਹਾਂ।